ਦੋਸਤੋ, ਤੁਹਾਡੀ ਸੇਵਾ ਦੇ ਵਿੱਚ ਭੰਮੇ ਵਾਲੇ, ਜਿਹੜੇ ਭੰਮੇ ਵਾਲੇ ਆ ਜੈ ਵਿਨਾਇਕ ਪੀਵੀ ਸ਼ੀਟਾਂ ਵਾਲੇ, ਉਹ ਤੁਹਾਡੀ ਸੇਵਾ 'ਚ ਹਾਜ਼ਰ ਹੋ ਚੁੱਕੇ ਨੇ ਪੀਵੀਸੀ ਸ਼ੀਟਾਂ ਵਧੀਆ ਕੁਆਲਿਟੀ ਦੀਆਂ ਫੁੱਲ ਸਟਾਕ ਲੈ ਕੇ। ਜੇ ਤੁਹਾਨੂੰ ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਵੀ ਸਾਰੀ ਦਿਖਾਵਾਂਗੇ। ਪਹਿਲਾਂ ਤੁਹਾਨੂੰ ਕੁਆਂਟੀਟੀ ਦਿਖਾ ਦਈਏ। ਆ ਦੇਖੋ ਜੀ, ਕਿੰਨੀ ਕੁਆਂਟੀਟੀ ਦੇ ਵਿੱਚ ਮਾਲ ਆਇਆ ਪਿਆ, ਫੁੱਲ ਸਟਾਕ ਆਇਆ ਪਿਆ। ਤੇ ਆ ਡਿਜ਼ਾਈਨਾਂ ਦੀ ਗੱਲ ਕਰੀਏ, ਆ ਦੇਖੋ ਜੀ, ਪੂਰੇ ਵਧੀਆ ਡਿਜ਼ਾਈਨ ਆ ਚੁੱਕੇ ਨੇ। ਪੀਵੀਸੀ ਸ਼ੀਟਾਂ, ਯੂਵੀ ਸ਼ੀਟਾਂ, ਚਾਰਕੋਲ, ਲੂਵਰ ਲੂਵਰ ਗਰਾਸ, ਬਾਕੀ ਹੋਰ ਵੀ ਡੈਕੋਰੇਸ਼ਨ ਦੀਆਂ ਆਈਟਮਾਂ ਇਹਨਾਂ ਕੋਲੇ ਹੋਰ ਮਿਲਦੀਆਂ ਨੇ। ਤਾਂ ਆਹ ਦੇਖੋ ਜੀ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਰੰਗ, ਤਾਂ ਲੇਟੈਸਟ ਜਿਹੜੇ ਡਿਜ਼ਾਈਨ ਨੇ, ਤੁਹਾਨੂੰ ਹਰ ਲੇਟੈਸਟ ਡਿਜ਼ਾਈਨ ਭੰਮੇ ਵਾਲਿਆਂ ਤੋਂ, ਯਾਨੀ ਕਿ ਜੈ ਵਿਨਾਇਕ ਪੀਵੀ ਸ਼ੀਟਾਂ ਵਾਲਿਆਂ ਤੋਂ ਹਾਜ਼ਰ ਮਿਲੂਗਾ। ਸਟਾਕ ਇਹਨਾਂ ਕੋਲੇ ਫੁੱਲ ਹੈ ਜੀ, ਨਵੇਂ ਤੋਂ ਨਵੇਂ ਡਿਜ਼ਾਈਨ ਹੈ, ਫਸਟ ਕੁਆਲਿਟੀ ਦਾ ਮਾਲ ਹੋਊਗਾ। ਰੇਟ ਹੈ ਜਿਹੜਾ ਸਾਰੇ ਬਾਜ਼ਾਰ ਨਾਲੋਂ ਘੱਟ ਹੋਊਗਾ ਰੇਟ। ਇੱਕ ਵਾਰੀ ਤੁਸੀਂ ਜਿੱਥੇ ਮਰਜ਼ੀ ਰੇਟਾਂ ਟਰਾਈ ਕਰਿਆਓ, ਇਹਨਾਂ ਕੋਲੇ ਰੇਟਾਂ ਟਰਾਈ ਕਰਿਓ। ਇਹਨਾਂ ਦਾ ਰੇਟ ਹੈ ਵਧੀਆ ਕੁਆਲਿਟੀ ਦਾ, ਘੱਟੋ ਘੱਟ ਰੇਟ। ਹੁਣ ਤੁਹਾਨੂੰ ਦਿਖਾਉਂਦੇ ਜੀ ਲੋਕੇਸ਼ਨ। ਜਿਹੜੀ ਤੁਸੀਂ ਆਹ ਸੜਕ ਦੇਖ ਰਹੇ ਹੋ ਇੱਧਰਲੀ, ਇਹ ਆਉਂਦੀ ਹੈ ਸਰਸਾ ਰੋਡ ਤੋਂ, ਚੁਗਲੀ ਘਰ ਦੇ ਖੂਹ ਕੋਲੋਂ, ਮੂਸਾ ਚੁੰਗੀ ਤੋਂ। ਜੇ ਇੱਧਰਲੀ ਸੜਕ ਦੀ ਗੱਲ ਕਰੀਏ, ਇਹ ਮੇਨ ਬਾਜ਼ਾਰ ਚੋਂ ਆਉਂਦੀ ਹੈ ਜੀ, ਗੁਰਦੁਆਰਾ ਚੌਂਕ ਤੋਂ, ਬਾਰਾਂ ਹੱਟਾ ਚੌਂਕ ਤੋਂ, ਜੇ ਇੱਧਰੋਂ ਆਉਣਾ ਹੋਵੇ। ਬਾਕੀ ਭੰਮੇ ਵਾਲਿਆਂ ਦਾ, ਜੈ ਵਿਨਾਇਕ ਦਾ ਪੀਵੀ ਸ਼ੀਟਾਂ ਵਾਲਿਆਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ। ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ, ਰੇਟ ਪੁੱਛਣਾ ਹੋਵੇ ਤਾਂ ਜਾਣਕਾਰੀ ਲੈ ਸਕਦੇ ਹੋ।